29 MAY 5 ਵਜੇ ਨਿਕਲੀ ਸੀ ਸਿੱਧੂ ਦੀ ਕਾਰ ਹਵੇਲੀ ਦੇ ਵਿੱਚੋਂ। ਅੱਜ ਤੁਹਾਨੂੰ ਸਾਰੀ ਕਹਾਣੀ ਫਿਰ ਤੋਂ ਦੁਹਰਾਵਾਂਗੇ ਕਿ ਸਿੱਧੂ ਮੂਸੇਵਾਲੇ ਦਾ ਕਤਲ ਕਿਸ ਤਰੀਕੇ ਦੇ ਨਾਲ ਕੀਤਾ ਗਿਆ ਤੇ ਕਿਸ ਤਰੀਕੇ ਨਾਲ ਗੈਂਗਸਟਰਾਂ ਨੇ ਕੀਤੀ ਸੀ ਪਲਾਨਿੰਗ। ਹਵੇਲੀ ਦੇ ਬਾਹਰ ਦੀ ਤਸਵੀਰ ਹੈ। ਹਵੇਲੀ ਦੇ ਵਿੱਚ ਸੁੱਤਾ ਪਿਆ ਸਿੱਧੂ 5 ਵਜੇ ਦੇ ਕਰੀਬ ਰੋਜ਼ਾਨਾ ਉੱਠ ਕੇ ਸੈਰ ਕਰਨ ਦੇ ਲਈ ਜਾਂਦਾ ਸੀ, ਤਾਂ ਉਸ ਦਿਨ ਵੀ 29 MAY ਨੂੰ ਆਪਣੀ ਮਾਸੀ ਦੇ ਘਰ ਦੇ ਲਈ ਰਵਾਨਾ ਹੁੰਦਾ ਹੈ। ਗੇਟ ਦੇ ਬਾਹਰ ਨਿਕਲਦਾ ਹੈ ਤਾਂ ਕੇਕੜਾ ਉਸ ਦਾ ਰਾਹ ਤੱਕ ਰਿਹਾ ਹੁੰਦਾ ਤੇ ਸੈਲਫੀ ਖਿੱਚਦਾ ਹੈ। ਸੈਲਫੀ ਤੋਂ ਬਾਅਦ ਸਿੱਧੂ ਦੇ ਗੈਂਗਸਟਰਾਂ ਨੂੰ, ਕਾਤਲਾਂ ਨੂੰ ਜਿਹੜਾ ਇਨਫੋਰਮ ਕਰਦਾ ਹੈ ਕਿ ਸਿੱਧੂ ਮੂਸੇਵਾਲਾ ਇਕੱਲਾ ਹੈ, ਉਸ ਦੇ ਨਾਲ ਕੋਈ ਗਨਮੈਨ ਵੀ ਨਹੀਂ ਹੈ। ਤੇ ਉਸ ਤੋਂ ਬਾਅਦ ਸਾਰੀ ਵੀਡੀਓ ਨੂੰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ ਦਿਖਾਵਾਂਗੇ ਵੀ ਕਿਸ ਤਰੀਕੇ ਦੇ ਨਾਲ ਮੂਸੇ ਤੋਂ ਜਵਾਹਰਕੇ ਪਹੁੰਚਿਆ ਸੀ ਸਿੱਧੂ ਮੂਸੇਵਾਲਾ। ਇਸ ਜਗ੍ਹਾ ਦੇ ਉੱਪਰ ਸਿੱਧੂ ਦੀ ਥਾਰ ਰੁਕਦੀ ਹੈ, ਗੈਂਗਸਟਰਾਂ ਵੱਲੋਂ ਓਵਰਟੇਕ ਕਰਕੇ ਤਾਬੜਤੋੜ ਗੋਲੀਆਂ ਮਾਰੀਆਂ ਜਾਂਦੀਆਂ ਨੇ, ਕਤਲ ਕੀਤਾ ਜਾਂਦਾ ਹੈ ਉਸ ਹੀਰੋ ਨੂੰ ਜਿਸ ਨੇ ਦੇਸ਼ਾਂ ਵਿਦੇਸ਼ਾਂ ਤੱਕ ਮੂਸੇ ਦੀ, ਮਾਨਸਾ ਦੇ ਨਾਂ ਦੀ ਧੱਕ ਪਾਈ ਸੀ। ਇਸ ਵੀਡੀਓ ਦੇ ਵਿੱਚ ਦੇਖ ਕੇ ਤੁਸੀਂ ਵੀ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੇ ਆਰਾਮ ਦੇ ਨਾਲ ਸਿੱਧੂ ਮੂਸੇਵਾਲਾ ਆਪਣੀ ਮਾਸੀ ਦੇ ਘਰ ਦੇ ਲਈ ਰਵਾਨਾ ਹੁੰਦਾ ਹੈ, ਪਰ ਗੈਂਗਸਟਰ ਉਸ ਦਾ ਪਿੱਛਾ ਕਰ ਰਹੇ ਹੁੰਦੇ ਨੇ। ਹੁਣ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਵੀਡੀਓ।
ਜੋ ਰਸਤਾ ਦਿਖਾਉਂਦੇ ਆ ਜਿਸ ਰਸਤੇ ਤੇ ਸਿੱਧੂ ਮੂਸੇਵਾਲਾ ਗਿਆ ਸੀ, ਕੀ ਮਾਹੌਲ ਸੀ ਉਹ ਮਨਹੂਸ ਤਰੀਕ 29 MAY, ਜਿਸ ਦਿਨ ਸਿੱਧੂ ਮੂਸੇਵਾਲਾ ਇਸ ਰਸਤੇ ਤੋਂ ਆਪਣੀ ਮਾਸੀ ਦੇ ਘਰ ਬਰਨਾਲੇ ਜਾ ਰਿਹਾ ਸੀਗਾ। ਸਮਾਂ 5 ਵਜੇ ਤੋਂ ਬਾਅਦ ਦਾ ਹੈ, ਜਦੋਂ ਇਸ ਸੜਕ ਦੇ ਉੱਪਰ ਸਿੱਧੂ ਮੂਸੇਵਾਲਾ ਆਪਣੀ ਮਾਸੀ ਦੇ ਘਰ ਦੇ ਲਈ ਤਿੰਨ ਜਣੇ ਗੱਡੀ ਦੇ ਵਿੱਚ ਰਵਾਨਾ ਹੁੰਦੇ ਨੇ। ਉਹ ਰੈਕੀ ਕਰਨ ਵਾਲਾ ਕੇਕੜਾ ਗੇਟ ਤੇ ਖੜਾ ਹੁੰਦਾ ਹੈ, ਫੋਟੋ ਖਿੱਚ ਲੈਂਦਾ ਹੈ ਤੇ ਬਾਅਦ 'ਚ ਇਨਫੋਰਮੇਸ਼ਨ ਅੱਗੇ ਦੇ ਦਿੰਦਾ ਹੈ। ਉਹ ਅੱਗੇ ਜਦੋਂ ਇਨਫੋਰਮੇਸ਼ਨ ਜਾਂਦੀ ਹੈ ਤਾਂ ਗੱਡੀਆਂ ਪਿੱਛੇ ਲੱਗ ਜਾਂਦੀਆਂ ਨੇ। ਇਸ ਸੜਕ ਦੇ ਉੱਪਰ ਉਹ ਗੱਡੀਆਂ ਪਿੱਛੇ ਦੌੜ ਰਹੀਆਂ ਸੀ ਸਿੱਧੂ ਦੇ ਤੇ ਸਿੱਧੂ ਨੂੰ ਪਤਾ ਨਹੀਂ ਸੀ। ਸਿੱਧੂ ਅਕਸਰ ਕਹਿੰਦਾ ਹੁੰਦਾ ਸੀ ਵੀ ਜੇ ਆਉਣਾ ਸੀ ਤਾਂ ਦੱਸ ਕੇ ਆਉਂਦੇ, ਫਿਰ ਮੁਕਾਬਲਾ ਬਰਾਬਰ ਦਾ ਹੋਣਾ ਸੀ। ਪਰ ਉਹ ਮਨਹੂਸ ਦਿਨ ਕਿਸੇ ਨੂੰ ਵੀ ਨਹੀਂ ਸੀ ਚੇਤਾ, ਸਭ ਆਪਣੇ ਕੰਮਾਂ ਕਾਰਾਂ ਦੇ ਵਿੱਚ ਲੱਗੇ ਸੀ। ਪਰ ਸਿੱਧੂ ਮੂਸੇਵਾਲਾ ਆਪਣੀ ਮੌਤ ਦੇ ਅੱਗੇ ਅੱਗੇ ਇਸ ਰਸਤੇ ਤੋਂ ਜਾ ਰਿਹਾ ਸੀ। ਦੇਖ ਸਕਦੇ ਹੋ ਤਸਵੀਰਾਂ ਉਸ ਰਸਤੇ ਦੀਆਂ ਨੇ। ਤੁਹਾਨੂੰ ਸਾਰਾ ਰਸਤਾ ਅੱਜ ਦਿਖਾਉਂਦੇ ਵੀਡੀਓ ਦੇ ਵਿੱਚ ਵੀ ਕਿਵੇਂ ਕਿਵੇਂ ਸਿੱਧੂ ਮੂਸੇਵਾਲਾ ਗਿਆ ਸੀ ਤੇ ਕਿਹੜੇ ਰਸਤੇ ਤੋਂ ਸਿੱਧੂ ਮੂਸੇਵਾਲਾ ਲੰਘਿਆ ਸੀ, ਕਿੱਥੋਂ ਕਿੱਥੋਂ ਦੀ CCTV video ਜਿਹੜੀ ਹੈ ਉਹ ਸਾਹਮਣੇ ਆਈ ਸੀ। ਤਾਂ ਵੀਡੀਓ ਦੇ ਨਾਲ ਜੁੜੇ ਰਹੋ, ਸ਼ੇਅਰ ਕਰੀ ਜਾਓ ਵੱਧ ਤੋਂ ਵੱਧ। ਸਿੱਧੂ ਨੂੰ ਚਾਹਣ ਵਾਲੇ ਜਿੰਨੇ ਵੀ ਦੋਸਤ ਨੇ ਸਾਰੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਅੱਜ ਤੁਹਾਨੂੰ ਦਿਖਾਉਂਦੇ ਆ, ਸਭ ਤੋਂ ਪਹਿਲੀ CCTV video ਇਸ ਕੈਮਰੇ ਦੀ ਆਈ ਸੀ। ਇਸ CCTV ਦੇ ਵਿੱਚ ਸਭ ਤੋਂ ਪਹਿਲਾਂ ਸਿੱਧੂ ਦੇ ਗੱਡੀ ਦੀ ਵੀਡੀਓ ਆਉਂਦੀ ਹੈ ਤੇ ਉਸ ਤੋਂ ਬਾਅਦ ਅੱਗੇ ਜਾ ਕੇ ਇੱਕ ਹੋਰ CCTV camera ਲੱਗਿਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿ ਕਿੱਥੇ ਸਿੱਧੂ ਦੀ ਗੱਡੀ ਦੀ ਜਿਹੜੀ ਹੈ CCTV ਸਾਹਮਣੇ ਆਉਂਦੀ ਹੈ। ਉਹ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਅੱਜ ਸਾਰੀਆਂ, ਇਸ ਵੀਡੀਓ ਦੇ ਵਿੱਚ ਜੁੜੇ ਰਹੋ।
ਤਾਂ ਆਹ ਪੁਲ ਉੱਤੋਂ ਦੀ ਹੁੰਦਾ ਹੋਇਆ ਉਹ ਸਾਹਮਣੇ ਲਿਖਿਆ ਹੈ ਜਵਾਰਕੇ, ਜਵਾਰਕੇ ਨੂੰ ਜਾਂਦਾ ਰੋਡ। ਇਸ ਸੜਕ ਤੇ ਸਿੱਧੂ ਮੂਸੇਵਾਲਾ ਜਦੋਂ ਚੱਲਦਾ ਹੈ ਤਾਂ ਸਿੱਧੂ ਨੂੰ ਨਹੀਂ ਪਤਾ ਸੀ ਵੀ ਮੌਤ ਉਸਦਾ ਪਿੱਛਾ ਕਰ ਰਹੀ ਹੈ। ਗੈਂਗਸਟਰ ਪੂਰੀ ਤਿਆਰੀ ਦੇ ਨਾਲ ਸੀ। ਅਸਲਾ ਦੱਸਿਆ ਜਾ ਰਿਹਾ ਵੀ ਤਕਰੀਬਨ 2 ਕਰੋੜ ਦੇ ਕਰੀਬ ਅਸਲੇ ਤੇ ਖਰਚ ਹੋਇਆ ਸੀਗਾ। ਆਹ ਦੁਕਾਨ ਦੀ ਇੱਕ ਸੀਸੀਟੀਵੀ ਵੀਡੀਓ ਸਾਹਮਣੇ ਆਈ ਸੀ, ਇੱਥੇ ਵੀ ਸੀਸੀਟੀਵੀ ਉਸੇ ਸਾਹਮਣੇ ਲੱਗਿਆ ਹੋਇਆ। ਇਹ ਸੀਸੀਟੀਵੀ ਆਈ ਸੀ ਸਾਹਮਣੇ, ਹੋਰ ਵੀ ਜਿਹੜੀਆਂ ਸੀਸੀਟੀਵੀ ਆ ਤੁਹਾਨੂੰ ਦਿਖਾਵਾਂਗੇ ਤੇ ਕਿੱਥੇ ਕਿੱਥੇ ਸਿੱਧੂ ਮੂਸੇਵਾਲਾ ਦੇ ਮਗਰ ਲੱਗੀਆਂ ਗੱਡੀਆਂ, ਕਿਵੇਂ ਉਹ 6 ਫੁੱਟ ਦਾ ਜਵਾਨ ਪੁੱਤ ਗੋਲੀਆਂ ਮਾਰ ਕੇ ਮਾਰਿਆ, ਉਹ ਸਾਰੀ ਗੱਲਬਾਤ ਅੱਜ ਦਿਖਾਵਾਂਗੇ। ਤੇ ਜਵਾਰਕੇ ਦੇ ਵਿੱਚ ਜਿੱਥੇ ਅਟੈਕ ਹੁੰਦਾ ਉਹ ਵੀ ਸਾਰੀ ਤੁਹਾਨੂੰ ਦਿਖਾਵਾਂਗੇ ਵੀ ਉੱਥੇ ਕੀ ਕੁਝ ਖਾਸ ਬਣ ਰਿਹਾ, ਕੀ ਕੀ ਤਿਆਰੀ ਹੋ ਰਹੀ ਹੈ, ਹਨਾ। ਤੇ ਵਿੱਚ ਗੱਲਾਂ ਹੋਈਆਂ ਸੀਗੀਆਂ ਵੀ ਉਹ ਜਗ੍ਹਾ ਜਿਹੜੀ ਹੈ ਮੁੱਲ ਲੈ ਲਈ ਜਾਂ ਕਿਸੇ ਨੇ ਦਾਨ ਦਿੱਤੀ, ਉਹ ਸਾਰੀ ਗੱਲਬਾਤ ਕਰਾਂਗੇ ਅੱਜ ਤੇ ਦਿਖਾਉਂਦੇ ਤੁਹਾਨੂੰ। ਉਹ ਲੱਗਿਆ ਸਾਹਮਣੇ ਜਵਾਰਕੇ ਦਾ ਬੋਰਡ ਤੇ ਸਿੱਧੂ ਮੂਸੇਵਾਲਾ ਇਸ ਮੋੜ ਤੋਂ ਆਪਣੀ ਥਾਰ ਗੱਡੀ ਨੂੰ ਲੈ ਕੇ ਇੱਧਰ ਨੂੰ ਮੁੜਦਾ ਤੇ ਇੱਧਰ ਨੂੰ ਜਦੋਂ ਮੁੜਦਾ ਤਾਂ ਇੱਥੋਂ ਦੀ ਇੱਕ ਹੋਰ ਸੀਸੀਟੀਵੀ ਸਾਹਮਣੇ ਆਉਂਦੀ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਕਿਹੜਾ ਕੈਮਰਾ ਲੱਗਿਆ ਸੀ, ਜਿਸ ਦੇ ਵਿੱਚੋਂ ਥਾਰ ਦੀ ਰਿਕਾਰਡਿੰਗ ਪ੍ਰੋਪਰ ਤਰੀਕੇ ਨਾਲ ਤੇ ਪਿੱਛੇ ਉਹ ਕਰੋਲਾ ਤੇ ਬਲੈਰੋ ਉਹਦੇ ਪਿੱਛੇ ਲੱਗੀਆਂ ਸੀ, ਜਿਨ੍ਹਾਂ ਦੇ ਵਿੱਚ ਗੈਂਗਸਟਰ ਸਵਾਰ ਸੀਗੇ, ਉਹ ਗੱਡੀਆਂ ਕਿਵੇਂ ਪਿੱਛਾ ਕਰਦੀਆਂ ਹੋਈਆਂ ਇਸ ਜਗ੍ਹਾ ਤੋਂ ਪਿੱਛੇ ਆਉਂਦੀਆਂ ਨੇ। ਤਾਂ ਤੁਹਾਨੂੰ ਇੱਕ ਹੋਰ ਸੀਸੀਟੀਵੀ ਦਿਖਾਉਂਦੇ ਆ। ਆਹ ਸੀਸੀਟੀਵੀ ਦੇ ਵਿੱਚ ਸਿੱਧੂ ਦੀ ਗੱਡੀ ਦੀ ਜਿਹੜੀ ਰਿਕਾਰਡਿੰਗ ਆਉਂਦੀ ਹੈ ਤੇ ਆਹ ਬੈਂਕ ਦੇ ਬਾਹਰ ਵੀ ਜਿਹੜਾ ਕੈਮਰਾ ਲੱਗਿਆ, ਤਾਂ ਇਹ ਸੀਸੀਟੀਵੀ ਕੈਮਰੇ ਲੱਗੇ ਸੀ ਜਿਨ੍ਹਾਂ ਦੀਆਂ ਰਿਕਾਰਡਿੰਗ ਜਦੋਂ ਸਾਹਮਣੇ ਆਈਆਂ ਸੀ ਤਾਂ ਲੋਕਾਂ ਨੇ ਬੜਾ ਜਿਹੜਾ ਦੇਖਿਆ ਕਿ ਸਿੱਧੂ ਆਪਣੇ ਮਸਤੀ ਦੇ ਵਿੱਚ ਗੱਡੀ ਚਲਾ ਰਿਹਾ ਸੀ, ਸਿੱਧੂ ਨੂੰ ਨਹੀਂ ਸੀ ਪਤਾ ਵੀ ਉਸਦਾ ਪਿੱਛਾ ਕਰ ਰਿਹਾ ਗੈਂਗਸਟਰ ਤੇ ਆਹ ਰਸਤੇ ਉੱਤੋਂ ਦੀ ਹੁੰਦਾ ਹੋਇਆ ਸਿੱਧੂ ਆਪਣੀ ਮਾਸੀ ਦੇ ਘਰ ਆਪਣੇ ਦੋਸਤਾਂ ਨਾਲ ਗੱਲਾਂ ਮਾਰਦਾ ਜਾ ਰਿਹਾ ਸੀ, ਪਰ ਉਸ ਨੂੰ ਨਹੀਂ ਸੀ ਪਤਾ ਵੀ ਅੱਜ ਜਿਹੜੀ ਹੋਣੀ ਹੈ ਉਹ ਪਿੱਛਾ ਕਰ ਰਹੀ ਹੈ ਤੇ ਉਹ ਮੋੜ ਟੱਪਣ ਤੋਂ ਬਾਅਦ ਉਸ ਹੋਣੀ ਨੇ ਵਾਪਰ ਜਾਣਾ ਤੇ ਸਦਾ ਲਈ ਉਹ ਹੀਰਾ ਸਾਡੇ ਤੋਂ ਜੁਦਾ ਹੋ ਜਾਣਾ ਹੈ। ਉਹ ਹੀਰਾ ਤਾਂ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ, ਪਰ ਉਹਦੇ ਚਾਹਣ ਵਾਲੇ ਉਸ ਨੂੰ ਰੋਜ਼ਾਨਾ ਯਾਦ ਕਰਦੇ ਨੇ, ਉਸਦੀ ਉਡੀਕ ਕਰਦੇ ਨੇ ਵੀ ਕਦੋਂ ਸਿੱਧੂ ਮੂਸੇਵਾਲਾ ਮੁੜ ਕੇ ਆਊਗਾ ਤੇ ਕਦੋਂ ਉਹ ਗੀਤ ਗਾਊਗਾ ਤੇ ਫਿਰ ਤੋਂ ਉਹ ਗੀਤ ਉਹਨਾਂ ਵਿਰੋਧੀਆਂ ਦੇ ਚਪੇੜਾਂ ਵਾਂਗੂ ਵੱਜਣਗੇ। ਸਿੱਧੂ ਮੂਸੇਵਾਲਾ ਬਸ ਸਾਡੇ ਵਿੱਚ ਨਹੀਂ ਤੇ ਪਰ ਉਸ ਨੂੰ ਜਿਹੜੇ ਯਾਦ ਕਰਦੇ ਨੇ, ਜਿਨ੍ਹਾਂ ਦੇ ਦਿਲਾਂ ਤੇ ਰਾਜ ਕਰਦਾ ਸਿੱਧੂ ਮੂਸੇਵਾਲਾ, ਉਹਨਾਂ ਨੂੰ ਕਦੇ ਵੀ ਮਿਟਾਇਆ ਨਹੀਂ ਜਾ ਸਕਦਾ। ਹੁਣ ਤੁਹਾਨੂੰ ਦਿਖਾਉਂਦੇ ਆ ਲਾਸਟ ਜਿਹੜਾ ਕੈਮਰਾ ਸੀ ਉਹ ਇੱਥੇ ਲੱਗਿਆ ਹੋਇਆ ਸੀਗਾ। ਇਸ ਜਗ੍ਹਾ ਦੇ ਉੱਪਰ ਸੀਸੀਟੀਵੀ ਕੈਮਰਾ ਸੀ, ਉਹ ਪੱਟ ਲਿਆ ਗਿਆ ਤੇ ਇੱਥੋਂ ਗੱਡੀ ਮੁੜਦੀ ਹੈ ਸਿੱਧੂ ਦੀ ਤੇ ਲਾਸਟ ਟਰਨ ਉਹ ਮੋੜ ਤੋਂ ਹੁੰਦਾ। ਹੁਣ ਤੁਹਾਨੂੰ ਦਿਖਾਉਂਦੇ ਆ ਸਾਰੀ ਗੱਲਬਾਤ ਜਿਹੜੀ ਹੈ ਇੱਥੇ ਆਉਂਦੀ ਹੈ ਤਾਂ ਇੱਥੋਂ ਇਸ ਤੋਂ ਬਾਅਦ ਉਹ ਸਾਹਮਣੇ ਦੁਕਾਨ ਤੇ ਇੱਥੋਂ ਓਵਰਟੇਕ ਕਰਦੀਆਂ ਗੱਡੀਆਂ ਤੇ ਉਸ ਜਗ੍ਹਾ ਦੇ ਉੱਪਰ ਜਾ ਕੇ ਦੇਖ ਲਓ ਤੁਸੀਂ, ਆ ਜਗ੍ਹਾ ਤੇ ਆ ਕੇ ਸਾਰਾ ਜਿਹੜਾ ਇਸ ਜਗ੍ਹਾ ਤੇ ਆ ਕੇ ਥਾਰ ਰੁਕਦੀ ਹੈ ਤੇ ਅਟੈਕ ਕਰਦੇ ਆ ਗੈਂਗਸਟਰ। ਤੇ ਅਟੈਕ ਜਦੋਂ ਕਰਦੇ ਆ ਤਾਂ ਉਸ ਜਗ੍ਹਾ ਦੇ ਉੱਪਰ ਵੀ ਗੋਲੀਆਂ ਲੱਗੀਆਂ। ਤੁਹਾਨੂੰ ਦਿਖਾਉਂਦੇ ਸਾਰਾ ਮੰਜ਼ਰ, ਆਹ ਗੋਲੀਆਂ ਦੇ ਨਿਸ਼ਾਨ ਨੇ ਤੇ ਇਹ ਸਾਰਾ ਕੁਝ ਇਸ ਜਗ੍ਹਾ ਦੇ ਉੱਪਰ ਵਾਪਰਿਆ। ਤੇ ਉੱਥੇ ਗੈਂਗਸਟਰਾਂ ਦੀ ਗੱਡੀ ਸੀ, ਆ ਸਿੱਧੂ ਦੀ ਥਾਰ, ਜਿਸ ਨੂੰ ਜਿਹੜਾ ਪਰਮਾਨੈਂਟ ਮਾਰਕ ਕੀਤਾ ਗਿਆ। ਤੇ ਆਹ ਰੋਡ ਸੀ, ਇੱਥੋਂ ਅਟੈਕ ਹੁੰਦਾ। ਸਿੱਧੂ ਇਸ ਜਗ੍ਹਾ ਦੇ ਉੱਪਰ ਸੀ ਤੇ ਅਟੈਕ ਹੋਣ ਤੋਂ ਬਾਅਦ ਗੋਲੀਆਂ ਦੇਖ ਲਓ ਤੁਸੀਂ ਕਿਸ ਤਰੀਕੇ ਨਾਲ ਉਹਨਾਂ ਨੇ, ਗੈਂਗਸਟਰਾਂ ਨੇ ਅੰਧਾ ਧੁੰਦ ਗੋਲੀਆਂ ਜਿਹੜੀਆਂ ਚਲਾਈਆਂ ਸੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਮਿਲਦੇ ਹਾਂ ਫਿਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।